ਅੱਜ ਅਸੀਂ ਮੂੰਗੀ ਦੀ ਪੰਜੀਰੀ ਬਣਾਵਾਂਗੇ ਤੇ ਮੂੰਗੀ ਆਪਾਂ 2 ਕਿਲੋ ਲਈ ਹੈ। ਦੇਖੋ, ਬਹੁਤ ਹੀ ਸਾਫ਼ ਮੂੰਗੀ ਹੈ, ਬਹੁਤ ਹੀ ਵਧੀਆ ਹੈ। ਤੇ ਹੁਣ ਆਪਾਂ ਇਹਨੂੰ ਪਹਿਲਾਂ ਭੁੰਨ ਲਵਾਂਗੇ ਥੋੜ੍ਹਾ ਜਿਹਾ ਮੂੰਗੀ ਨੂੰ, ਇਹਦਾ ਕਲਰ ਚੇਂਜ ਕਰਾਂਗੇ। ਆਹ ਦੇਖੋ, ਮੈਂ ਇਕੱਠੀ ਭੁੰਨ ਲਵਾਂਗੀ, ਇੱਕੋ ਵਾਰੀ 2 ਕਿਲੋ ਪਾਤੀ ਹੈ ਕੜਾਹੀ ਦੇ ਵਿੱਚ। ਥੱਲੇ ਮੈਂ ਅੱਗ ਬਾਲ ਦਿੱਤੀ ਹੈ। ਚੁੱਲ੍ਹੇ ਦੇ ਉੱਤੇ ਆਪਾਂ ਅੱਜ ਪੰਜੀਰੀ ਬਣਾਵਾਂਗੇ। ਇਹ ਪੰਜੀਰੀ ਜਿਹੜੀ ਹੈ ਨਾ, ਇਹ ਸਰਦੀਆਂ ਦਾ ਇੱਕ ਨਾ ਬਹੁਤ ਹੀ ਵਧੀਆ ਤੋਹਫਾ ਹੁੰਦਾ। ਜਿਹੜੇ ਖਾ ਲੈਂਦੇ ਨੇ ਮੇਰੇ ਭੈਣ ਭਰਾ, ਉਹ ਤਾਂ ਜ਼ਰੂਰ ਹੀ ਬਣਾਉਣ ਇਹ ਜਿਹੜੀ ਪੰਜੀਰੀ ਆ। ਇਹ ਤੇ ਬਹੁਤ ਕਮਰ ਦਰਦ, ਹੱਡੀਆਂ ਵਾਸਤੇ ਸਭ ਇਹ ਜਿਹੜੇ ਵਿਟਾਮਿਨ ਵਟੂਮਿਨ ਸਭ ਠੀਕ ਕਰ ਦਿੰਦੀ ਹੈ। ਤੇ ਆਹ ਦੇਖੋ, ਕਲਰ ਕਿਹੜਾ ਮੈਂ ਕੀਤਾ ਆ ਇਹਦਾ, ਭੂਰਾ ਜਿਹਾ। ਤੇ ਪੀਠ ਕੇ ਮੂੰਗੀ ਆ ਗਈ ਆ। ਤੇ ਹੁਣ ਮੈਂ ਕੜਾਹੀ ਦੇ ਵਿੱਚ ਘਿਓ ਪਾਤਾ ਸੀ ਤੇ ਆ ਬਦਾਮਾਂ ਦੀਆਂ ਗਿਰੀਆਂ ਜਿਹੜੀਆਂ ਨੇ, ਇਹ ਮੈਂ ਇਹਦੇ ਵਿੱਚ 300 ਗ੍ਰਾਮ ਪਾ ਰਹੀ ਹਾਂ, ਕੱਟ ਕੱਟ ਕੇ ਰੱਖੀਆਂ ਸੀ। ਇਹਨਾਂ ਨੂੰ ਮੈਂ ਇੱਦਾਂ ਭੁੰਨ ਕੇ ਡਰਾਈ ਫਰੂਟ ਨੂੰ ਤੇ ਕੱਢ ਲਾਂਗੀ। ਆਹ ਮੈਂ ਚਾਰੇ ਗੂੰਦਾਂ ਜਿਹੜੀਆਂ ਉਹ ਵੀ ਪਾਤੀਆਂ ਨੇ, ਉਹ ਵੀ 200 ਗ੍ਰਾਮ ਆ। ਇਹ ਜਿਹੜੀਆਂ ਚੀਜ਼ਾਂ ਇਹ ਆਪਣੀ ਮਰਜ਼ੀ ਨਾਲ ਵੀ ਪਾਈਆਂ ਜਾ ਸਕਦੀਆਂ। ਜੇ ਤੁਹਾਨੂੰ ਬਿਲਕੁਲ ਪਤਾ ਨਹੀਂ ਲੱਗਦਾ, ਵੀਡੀਓ ਵੇਖ ਕੇ ਵੀ ਸਮਝ ਨਾ ਲੱਗੇ ਕਿਸੇ ਨੂੰ ਵੀ ਕਿੰਨਾ ਸਮਾਨ ਪਾਉਣਾ, ਤੇ ਦੁਕਾਨਦਾਰ ਨੂੰ ਜਾ ਕੇ ਬੋਲ ਦਿਓ ਕਿ ਸਾਡੇ ਕੋਲ ਇੰਨੀ ਮੂੰਗੀ ਆ, ਅਸੀਂ ਵਿੱਚ ਕਿੰਨਾ ਸਮਾਨ ਪਾਈਏ। ਉਹ ਖੁਦ ਹੀ ਤੁਹਾਨੂੰ ਤੋਲ ਕੇ ਆਪਣੇ ਆਪ ਦੇ ਦੇਣਗੇ। ਐਡੀ ਕੋਈ ਵੱਡੀ ਗੱਲ ਨਹੀਂ ਆ ਕਿ ਇਹ ਮੂੰਗੀ ਜਿਹੜੀ ਆ, ਬਹੁਤ ਔਖਾ ਕੰਮ ਹੈ। ਹੁਣ ਦੇਖੋ, ਲਾਲ ਹੋ ਗਈਆਂ ਇਹ। ਇਹ ਚਾਰੇ ਗੂੰਦਾਂ ਜਿਹੜੀਆਂ ਲਾਲ ਹੋ ਗਈਆਂ, ਇਹ ਵੀ ਕੱਢ ਲਈਆਂ ਤੇ ਬਦਾਮਾਂ ਦੀਆਂ ਗਿਰੀਆਂ ਵੀ ਭੁੰਨ ਗਿਆ। ਉਹ ਦੇਖੋ, ਮੈਂ ਕੱਢ ਲਈਆਂ। ਸਾਰਾ ਮਟੀਰੀਅਲ ਜਿਹੜਾ ਮੈਂ ਪਹਿਲਾਂ ਡਰਾਈ ਫਰੂਟ ਵਾਲਾ ਸਾਰਾ ਭੁੰਨ ਕੇ ਇੱਕ ਸਾਈਡ 'ਤੇ ਕਰਾਂਗੀ। ਨਾਲ ਦੀ ਨਾਲ ਮੈਂ ਥੋੜ੍ਹਾ ਥੋੜ੍ਹਾ ਘਿਓ ਵੀ ਪਾਈ ਜਾਵਾਂਗੀ ਕੜਾਹੀ ਦੇ ਨਾਲ, ਕੜਾਹੀ ਦੇ ਵਿੱਚ, ਸੌਰੀ। ਹੁਣ ਮੈਂ ਸੌਂਗੀ ਵੀ ਭੁੰਨ ਲਵਾਂਗੀ। ਇਹ ਸਰਦੀਆਂ ਦੇ ਵਿੱਚ ਬੜਾ ਹੀ ਜੀਅ ਕਰਦਾ ਇਹੋ ਜਿਹੀ ਪੰਜੀਰੀ ਖਾਣ ਵਾਸਤੇ, ਕਿਉਂਕਿ ਇਹਦੇ ਨਾਲ ਨਾ ਸਰਦੀਆਂ ਦੇ ਵਿੱਚ ਸਰੀਰ ਤੁਰਿਆ ਰਹਿੰਦਾ ਆ ਤੇ ਕੁਛ ਏਡੀ ਵੱਡੀ ਗੱਲ ਨਹੀਂ ਹੁੰਦੀ ਕਿ ਆਪਾਂ ਇਹ ਜਿਹੜੀ ਆ ਇਹ ਖਾ ਨਹੀਂ ਸਕਦੇ, ਖਾ ਸਕਦੇ ਆ ਸਾਰੇ ਹੀ। ਮਿੱਠਾ ਬਰਾਬਰ ਦਾ ਰੱਖ ਲਓ ਬਸ, ਹੋਰ ਕੀ। ਇਹ ਸੌਂਗੀ ਜਿਹੜੀ ਆ, ਇਹ ਵੀ ਤਲੀ ਗਈ ਆ, ਇਹਨੂੰ ਵੀ ਬਾਹਰ ਆਪਾਂ ਉਹਦੇ 'ਚ ਹੀ ਕੱਢ ਲਵਾਂਗੇ ਡਰਾਈ ਫਰੂਟ ਦੇ ਵਿੱਚ। ਜਿੰਨੀਆਂ ਚੀਜ਼ਾਂ ਪਾਵਾਂਗੇ, ਸਾਰੀਆਂ ਹੀ ਤਲ ਕੇ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਸਾਰੀਆਂ ਹੀ ਤਲੀਆਂ ਜਾਣੀਆਂ ਨੇ। ਇਹਨਾਂ ਨੂੰ ਇੱਦਾਂ ਕੱਢੀ ਜਾਣਾ ਬੈਠ ਕੇ। ਹੁਣ ਹੋਰ ਦੂਜਾ ਡਰਾਈ ਫਰੂਟ ਪਾਵਾਂਗੇ, ਫੁੱਲ ਮਖਾਣੇ। ਇਹ ਥੋੜ੍ਹਾ ਜਿਹਾ ਘਿਓ ਜ਼ਿਆਦਾ ਲੈਂਦੇ ਨੇ। ਇਹਨਾਂ ਨੂੰ ਤੁਸੀਂ ਇੱਕ ਜਗ੍ਹਾ ਵੱਖਰਾ ਕੱਢ ਕੇ ਜੇ ਤਾਂ ਇਹਨਾਂ ਨੂੰ ਕੌਲੀ ਦੇ ਨਾਲ ਤੁਸੀਂ ਪ੍ਰੈਸ ਕਰ ਸਕਦੇ ਹੋ ਤਾਂ ਕਰ ਵੀ ਸਕਦੇ ਹੋ, ਬਰੀਕ ਕਰਕੇ ਪਾਉਣੇ ਨੇ ਤੇ, ਨਹੀਂ ਤਾਂ ਸਾਬਤ ਵੀ ਪਾ ਸਕਦੇ ਹੋ। ਮੈਂ ਤਾਂ ਸਾਬਤ ਹੀ ਪਾਊਂਗੀ, ਕਿਉਂਕਿ ਇਹ ਬੜੀ ਵਧੀਆ ਚੀਜ਼ ਹੁੰਦੀ ਹੈ, ਦੰਦਾਂ ਦੇ ਥੱਲੇ ਆਵੇ ਤੇ ਬੜੀ ਵਧੀਆ ਚੀਜ਼ ਲੱਗਦੀ ਹੈ ਇਹ। ਥੋੜ੍ਹਾ ਜਿਹਾ ਮੈਂ ਘਿਓ ਹੋਰ ਪਾ ਤਾ ਏ। ਹੁਣ ਮੈਂ ਮਗਜ ਜਿਹੜੇ ਆ, ਚਾਰੇ ਮਗਜ ਮੰਗਾਏ ਸੀਗੇ, 100 ਗ੍ਰਾਮ ਇਹ ਪਾਏ ਆ, ਇਹ ਵੀ ਸਾਰੇ ਮੈਂ ਤਲ ਲਵਾਂਗੀ। ਇਹ ਤੁਸੀਂ ਜ਼ਿਆਦਾ ਵੱਧ ਘੱਟ ਜਿਹੜਾ ਸਮਾਨ ਹੈ, ਇਹ ਥੋੜ੍ਹਾ ਥੋੜ੍ਹਾ ਤਾਂ ਕਰ ਸਕਦੇ ਹੋ ਵੱਧ ਘੱਟ, ਪਰ ਬਹੁਤਾ ਜ਼ਿਆਦਾ ਵੀ ਨਹੀਂ ਪਾਉਣਾ ਤੇ ਬਹੁਤਾ ਥੋੜ੍ਹਾ ਵੀ ਨਹੀਂ ਪਾਉਣਾ। ਹੁਣ ਇਹਨਾਂ ਨੂੰ ਵੀ ਐਸੇ ਤਰ੍ਹਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਕੱਢ ਲਿਆ ਏ। ਹੁਣ ਆਪਾਂ ਨਾ ਹੁਣ ਮੈਂ ਇਹ ਕਮਰਕਸ ਵੀ ਪਾ ਲਈ ਹੈ। ਇਹ ਵੀ ਮੇਰੇ ਕੋਲ 200 ਗ੍ਰਾਮ ਸੀ। ਕਮਰਕਸ ਹਲਕਾ ਜ਼ਿਆਦਾ ਪਾਈ ਹੈ ਥੋੜ੍ਹੀ ਜਿਹੀ, ਕਿਉਂਕਿ ਇਹ ਜਿਹੜੀ ਆ, ਇਹ ਲੱਕ ਦੀ ਦਰਦ ਜਿਹੜੀ ਆ ਬਹੁਤ ਜਲਦੀ ਹਟਾਉਂਦੀ ਆ। ਇਹ ਥੋੜ੍ਹੀ ਜਿਹੀ ਵੱਧ ਵੀ ਪਾ ਲਾਂਗੇ ਤੇ ਕੋਈ ਗੱਲ ਨਹੀਂ। ਥੋੜ੍ਹਾ ਜਿਹਾ ਘਿਓ ਹੋਰ ਮਤਲਬ ਪੈਣ ਦੀ ਜ਼ਰੂਰਤ ਹੈਗੀ ਆ। ਇਸੇ ਤਰ੍ਹਾਂ ਵੀ ਘਿਓ ਪਾ ਸਕਦੇ ਆ, ਨਾਲੇ ਦੀ ਨਾਲੇ ਵੀ ਘਿਓ ਪਾ ਸਕਦੇ, ਜੇ ਲੱਗੇ ਥੋੜ੍ਹਾ ਤੇ ਫਿਰ ਇਸ ਤਰ੍ਹਾਂ ਪਾ ਸਕਦੇ ਹਾਂ ਅਸੀਂ। ਇਹ ਕਮਰਕਸ ਜਿਹੜੀ ਹੈ, ਇਹ ਸਰਦੀਆਂ ਦੇ ਵਿੱਚ ਖਾਣੀ, ਇਹ ਬਹੁਤ ਸਿਹਤਮੰਦ ਬਣਾਉਂਦੀ ਆ ਅਤੇ ਬਹੁਤ ਹੀ ਵਧੀਆ ਬਣਾਉਂਦੀ ਆ। ਅਤੇ ਜਿਹੜੀ ਮੂੰਗੀ ਮੈਂ ਭੁੰਨੀ ਸੀਗੀ ਸਾਰੀ, ਉਹ ਮੈਂ ਚੱਕੀ ਦੇ ਉੱਤੇ ਦੁਬਾਰਾ ਭੇਜੀ ਸੀ, ਉਹ ਫਿਰ ਉਹਦਾ ਪਾਊਡਰ ਬਣ ਕੇ ਆ ਗਿਆ, ਪੀਸ ਕੇ ਆ ਗਈ ਜਾਣੀ ਕਿ ਆਟੇ ਵਾਂਗਰ, ਉਹ ਵੀ ਤੁਹਾਨੂੰ ਮੈਂ ਵਿਖਾਨੀ ਬਾਅਦ 'ਚ। ਅਤੇ ਆਹ ਥੋੜ੍ਹੀ ਜਿਹੀ ਕਮਰਕਸ ਜਿਹੜੀ ਆ, ਇਹਨੂੰ ਚੁਣ ਕੇ ਸਾਫ਼ ਕਰਕੇ ਅਤੇ ਵਧੀਆ ਤਰ੍ਹਾਂ ਇੱਦਾਂ ਭੁੰਨ ਲੈਣਾ ਹੈ ਅਤੇ ਜ਼ਿਆਦਾ ਕਾਲੀ ਨਹੀਂ ਕਰ ਦੇਣਾ ਇਹਨੂੰ। ਆਹ ਜਿੰਨੀ ਕੁ ਮੈਂ ਬਣਾ ਰਹੀ ਹਾਂ, ਜਿੰਨੀ ਕੁ ਮੈਂ ਮਤਲਬ ਭੁੰਨ ਰਹੀ ਹਾਂ, ਇੰਨੀ ਕੁ ਤੁਸੀਂ ਬਣਾਉਣੀ ਆ। ਸਭ ਤੋਂ ਜ਼ਿਆਦਾ ਬੈਸਟ ਪੰਜੀਰੀ ਇਹੀ ਬਣਦੀ ਹੈ, ਸਭ ਤੋਂ ਵਧੀਆ ਪੰਜੀਰੀ ਇਹੀ ਬਣਦੀ ਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਮੂੰਹ 'ਚ ਪਾ ਕੇ ਥੋੜ੍ਹੀ ਜਿਹੀ ਦੇਖ ਲੈਣੀ ਆ, ਜੇ ਦੰਦਾਂ ਦੇ ਨਾਲ ਚਪਕਦੀ ਨਹੀਂ ਆ ਤੇ ਫਿਰ ਸਮਝੋ ਇਹ ਤਿਆਰ ਹੋ ਗਈ ਆ। ਹੁਣ ਕੱਢ ਲਵਾਂਗੇ, ਬੜੀ ਵਧੀਆ ਫੁੱਲ ਗਈ ਆ ਇਹ। ਤੇ ਆਹ ਸਾਰੀ ਆਪਾਂ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। RIAR FOOD ਚੈਨਲ ਆ ਜੀ ਮੇਰਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਨਾਰੀਅਲ ਦਾ ਖੋਪਾ ਲਿਆ ਸੀ, ਉਹ ਵੀ ਮੈਂ ਥੋੜ੍ਹਾ ਜਿਹਾ ਡਰਾਈ ਕਰ ਲਵਾਂਗੀ। ਉਸੇ ਘਿਓ ਦੇ ਵਿੱਚ ਹੀ ਥੋੜ੍ਹਾ ਜਿਹਾ ਮੈਂ ਇਹਨੂੰ ਭੁੰਨ ਲਵਾਂਗੀ, ਸੇਕ ਲਵਾ ਲਵਾਂਗੀ, ਕਿਉਂਕਿ ਇਹ ਚੀਜ਼ਾਂ ਜਿਹੜੀਆਂ, ਪੰਜੀਰੀ ਜਿਹੜੀ 2-3 ਮਹੀਨੇ ਖਰਾਬ ਨਹੀਂ ਹੁੰਦੀ। ਇਸ ਕਰਕੇ ਚੀਜ਼ਾਂ ਜਿਹੜੀਆਂ ਭੁੰਨ ਕੇ ਪਾਉਣੀਆਂ ਚਾਹੀਦੀਆਂ ਸਾਰੀਆਂ। ਹੁਣ ਮੈਂ ਦੁਬਾਰਾ ਘਿਓ ਪਾਇਆ ਏ। ਘਿਓ ਮੇਰਾ 1.5 ਕਿਲੋ ਘਿਓ ਲੱਗ ਗਿਆ ਏ। ਮੂੰਗੀ ਮੇਰੀ ਸੀ 2 ਕਿਲੋ ਤੇ 1.5 ਕਿਲੋ ਘਿਓ ਲਾਉਣਾ ਮੈਂ, ਪਾਉਣਾ ਏ। ਤੁਸੀਂ ਥੋੜ੍ਹਾ ਪਾਉਣਾ ਤੇ ਕਿਲੋ 'ਚ ਵੀ ਬਣਾ ਸਕਦੇ ਹੋ, ਪਰ ਮੈਂ 1.5 ਕਿਲੋ ਪਾਉਂਗੀ। ਚੀਨੀ ਵੀ 1.5 ਕਿਲੋ ਲੱਗੇਗੀ, ਭਾਵੇਂ ਤੁਸੀਂ ਚੀਨੀ ਦਾ ਪਾਊਡਰ ਲੈ ਆਓ ਬਰੀਕ ਵਾਲੀ ਤੇ ਭਾਵੇਂ ਤੁਸੀਂ ਬਰੀਕ ਚੀਨੀ ਲੈ ਆਓ, ਪਰ ਮੈਂ ਤੇ ਪਾਊਡਰ ਹੀ ਮੰਗਾਇਆ ਚੀਨੀ ਦਾ ਬਰੀਕ ਵਾਲਾ, ਪੀਸੀ ਹੋਈ ਚੀਨੀ ਮੰਗਾਈ ਹੈ। ਤੇ ਇਹ ਜਿਹੜਾ ਮੈਂ ਤੁਹਾਨੂੰ ਵਿਖਾਇਆ ਸੀ, ਮੂੰਗੀ ਦੇ ਪਾਊਡਰ ਬਣਾਇਆ ਸੀ, ਆਟਾ ਬਣਾਇਆ ਸੀ ਮੂੰਗੀ ਦਾ, ਜਿਹੜੀ ਭੁੰਨੀ ਹੋਈ ਮੂੰਗੀ ਸੀਗੀ, ਤੇ ਉਹਦਾ ਆਟਾ ਆਪਾਂ ਚੰਗੀ ਤਰ੍ਹਾਂ ਹੁਣ ਦੁਬਾਰਾ ਭੁੰਨ ਲਵਾਂਗੇ। ਇੱਕ ਵਾਰੀ ਤਾਂ ਮੈਂ ਤੁਹਾਨੂੰ ਵਿਖਾਇਆ, ਪਹਿਲਾਂ ਸਾਬਤ ਮੂੰਗੀ ਭੁੰਨੀ ਸੀ, ਆਹ ਹੁਣ ਦੁਬਾਰਾ ਮੈਂ ਭੁੰਨਣ ਡਈ ਹਾਂ। ਭੁੰਨ ਕੇ ਇਹਨੂੰ ਥੋੜ੍ਹਾ ਜਿਹਾ, ਤੇ ਬਹੁਤ ਅੱਗ ਤੇਜ਼ ਨਹੀਂ ਕਰਨੀ, ਬਹੁਤ ਘੱਟ ਨਹੀਂ ਕਰਨੀ, ਕਿਉਂਕਿ ਬਹੁਤ ਤੇਜ਼ ਕਰਾਂਗੇ ਤੇ ਇਹ ਸੜੂਗੀ, ਘੱਟ ਕਰਾਂਗੇ ਤੇ ਇਹ ਜਲਦੀ ਭੁੱਜੇਗੀ ਨਹੀਂ। ਤੇ ਆਹ ਦੇਖੋ ਕਿੰਨੀ ਕੁ ਅੱਗ ਬਲ ਰਹੀ ਹੈ ਥੱਲੇ। ਤੇ ਇਸੇ ਤਰ੍ਹਾਂ ਹੀ ਅਸੀਂ ਇਹਨੂੰ ਬੈਠ ਕੇ ਭੁੰਨੀ ਜਾਣਾ ਬਸ। ਇਹਦੀ ਸਮੈਲ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਇਹ ਜਿਹੜੀ ਮੂੰਗੀ ਆ ਭੁੱਜ ਗਈ ਆ। ਇਹਦੀ ਕੋਈ ਵੱਡੀ ਗੱਲ ਨਹੀਂ ਹੁੰਦੀ। ਤੁਸੀਂ RIAR FOOD ਚੈਨਲ ਦੀਆਂ ਵੀਡੀਓ ਵੇਖਿਆ ਕਰੋ ਤੇ ਬਣਾਇਆ ਕਰੋ ਤੇ ਖਾਇਆ ਕਰੋ ਚੀਜ਼ਾਂ। ਬਹੁਤ ਹੀ ਵਧੀਆ ਮੈਂ ਵੀਡੀਓ ਪਾਉਂਦੀ ਹਾਂ, ਤੁਸੀਂ ਇੱਕ ਵਾਰੀ ਬਣਾਓ ਤਾਂ ਸਹੀ।
ਆਹ ਦੇਖੋ, ਵੱਡੀ ਛਿੱਪੀ ਦੇ ਨਾਲ ਆਪਾਂ ਇੱਦਾਂ ਕਰ ਲਵਾਂਗੇ। ਜੇ ਕੜਾਹੀ ਦੇ ਵਿੱਚ ਆਪਾਂ ਉਹਦੇ ਨਾਲ ਕੜਛੀ ਨਾਲ ਨਹੀਂ ਹੋ ਰਹੀ ਸੀ ਇਹ ਥੱਲ ਮਥੱਲ, ਤੇ ਇਹਦੇ ਨਾਲ ਤਾਂ ਹੋ ਰਹੀ ਆ। ਇਹ ਕੋਈ ਇੰਨਾ ਟਾਈਮ ਨਹੀਂ ਲੱਗਦਾ, ਬਹੁਤ ਸੌਖਾ ਕੰਮ ਹੈਗਾ ਆ। ਇੱਦਾਂ ਹੀ ਬਸ ਇਹਨੂੰ ਭੁੰਨੀ ਜਾਣਾ, ਇੱਦਾਂ ਹੀ ਬਸ ਥੱਲੇ ਜਾਣਾ ਹੈ। ਤੇ 1.5 ਕਿੱਲੋ ਘਿਓ ਜਿਹੜਾ ਆ ਇਹਦੇ ਵਾਸਤੇ ਪੈ ਹੀ ਜਾਂਦਾ ਏ। 100 ਗ੍ਰਾਮ ਸੁੰਢ ਵੀ ਪਾਤੀ ਹੁਣ ਮੈਂ, ਕਿਉਂਕਿ ਪੰਜੀਰੀ ਠੰਡ ਵਾਸਤੇ ਬਣ ਰਹੀ ਆ ਤੇ ਠੰਡ ਦੇ ਵਿੱਚ ਦਿਲ ਤੇ ਕਰਦਾ ਹੀ ਆ ਕੋਈ ਨਵੀਂ ਚੀਜ਼ ਬਣਾਈਏ, ਤੇ ਸਭ ਤੋਂ ਵਧੀਆ ਪੰਜੀਰੀ ਇਹੀ ਆ। ਬਾਕੀ ਆਪਾਂ ਵੇਸਣ ਬਣਾ ਲਈਏ, ਕੁਛ ਵੀ ਬਣਾ ਲਈਏ, ਉਹ ਇੰਨਾ ਅਸਰਦਾਰ ਨਹੀਂ ਹੁੰਦੀ ਚੀਜ਼ ਇਹ ਜਿੰਨੀ ਇਹ ਆ, ਕਿਉਂਕਿ ਗਰਮ ਚੀਜ਼ਾਂ ਵੀ ਪੈ ਜਾਂਦੀਆਂ ਤੇ ਮੂੰਗੀ ਦੀ ਤਸੀਰ ਠੰਡੀ ਹੁੰਦੀ ਆ, ਤੁਹਾਨੂੰ ਵੀ ਪਤਾ ਵਾ। ਤੇ ਇਹ ਦੋਨੋਂ ਚੀਜ਼ਾਂ ਮਿਕਸ ਹੋ ਜਾਂਦੀਆਂ ਤੇ ਬਹੁਤ ਹੀ ਵਧੀਆ। ਤੇ ਹੁਣ ਆਪਾਂ ਥੋੜ੍ਹੀ ਜਿਹੀ ਜਵੈਣ ਵੀ ਪਾ ਦੇਵਾਂਗੇ, 50 ਕੁ ਗ੍ਰਾਮ ਜਵੈਣ ਪਾਤੀ ਵਿੱਚ, ਕਿਉਂਕਿ ਪਹਿਲੇ ਲੋਕ ਤੇ ਪੰਜੀਰੀ ਕਿਤੇ ਲਿਜਾਣੀ ਹੁੰਦੀ ਸੀ ਜਾਂ ਕਿਸੇ ਮਤਲਬ ਖਾਂਦੀਆਂ ਹੁੰਦੀਆਂ ਸੀ ਔਰਤਾਂ, ਤੇ ਪੁੱਜ ਕੇ ਖਾਂਦੀਆਂ ਹੁੰਦੀਆਂ ਸੀ ਇਹ ਵਾਲੀ ਪੰਜੀਰੀ। ਤੇ ਮੈਂ ਤਾਂ ਕਹਿੰਦੀ ਵੀ ਇਹ ਪੰਜੀਰੀ ਹਰ ਇੱਕ ਵਾਸਤੇ ਹੀ ਬਹੁਤ ਵਧੀਆ ਵਾ। ਅੱਜ ਕੱਲ੍ਹ ਇਹ ਬਣਾ ਕੇ ਤੇ ਖਾਓ ਤੇ ਖਾਣੀ ਵੀ ਚਾਹੀਦੀ ਆ, ਕਿਉਂਕਿ ਠੰਡ ਇੰਨੀ ਪੈ ਰਹੀ ਆ। ਜਵੈਣ ਵੀ ਵਿੱਚ ਇਸੇ ਤਰ੍ਹਾਂ ਹੀ ਸੁੱਟ ਦੇਣੀ ਆ, ਥੋੜ੍ਹੀ ਜਿਹੀ ਸੇਕਾ ਲੱਗ ਜਾਣਾ ਵਿੱਚ ਹੀ। ਤੇ ਸੁੰਢ ਵੀ ਮਿਕਸ ਕਰ ਦਿੱਤੀ ਆ। ਤੇ ਆਹ ਜਿਹੜੀ ਆਪਣਾ ਮੂੰਗੀ ਆ, ਇਹ ਵੀ ਭੁੱਜ ਚੱਲੀ ਆ, ਬਸ ਥੋੜ੍ਹੀ ਜਿਹੀ ਕਸਰ ਹੋਰ ਆ। ਤੇ ਐਸੇ ਤਰ੍ਹਾਂ ਹੀ ਪਿਛਲੇ ਲੋਕ ਵੀ ਐਸੇ ਤਰ੍ਹਾਂ ਹੀ ਬਣਾਉਂਦੇ ਹੁੰਦੇ ਸਨ। ਘਰ ਦੇ ਘਿਓ ਹੁੰਦੇ ਹੁੰਦੇ ਸੀ। ਖੋਆ ਬਿਲਕੁਲ ਨਹੀਂ ਪਾਉਣਾ ਇਹਦੇ ਵਿੱਚ, ਖੋਏ ਦਾ ਕੋਈ ਕੰਮ ਨਹੀਂ ਹੈਗਾ ਇਹ ਪੰਜੀਰੀ ਦੇ ਵਿੱਚ। ਬਾਕੀ ਜੇ ਤੁਸੀਂ ਘਿਓ ਦੇ ਵਿੱਚ ਹੀ ਇਹ ਬਣਦੀ ਆ, ਇਹਦਾ ਖੋਏ ਨਾਲ ਕੋਈ ਗੱਲਬਾਤ ਨਹੀਂ ਹੈਗੀ। ਖੋਆ ਬਹੁਤ ਭਾਰਾ ਹੁੰਦਾ, ਉਹ ਕੋਈ ਖਾਂਦਾ ਤੇ ਕੋਈ ਨਹੀਂ ਖਾਂਦਾ। ਆਹ ਜਿਹੜੀ ਚੀਜ਼ ਬਣ ਰਹੀ ਹੈ ਨਾ, ਹੁਣ ਮੈਂ ਇਹ ਮੂੰਗੀ ਜਿਹੜੀ ਆ ਥੱਲੇ ਲਾਹ ਲਈ ਆ ਕੜਾਹੀ। ਹੁਣ ਆਪਾਂ ਥੱਲੇ ਲਾ ਕੇ ਪਹਿਲਾਂ ਇਹਨੂੰ ਹਿਲਾ ਲਵਾਂਗੇ, ਫਿਰ ਆਪਾਂ ਇਹਦੇ 'ਚ ਡਰਾਈ ਫਰੂਟ ਪਾਵਾਂਗੇ। ਹੁਣ ਆਹ ਸਾਰਾ ਡਰਾਈ ਫਰੂਟ ਜਿਹੜਾ ਭੁੰਨ ਕੇ ਰੱਖਿਆ ਹੋਇਆ ਸੀ, ਆਹ ਵੇਖੋ ਮੈਂ ਸਾਰਾ ਹੀ ਪਾ ਤਾ। ਬੇਸ਼ੱਕ ਤੁਸੀਂ ਫੁੱਲ ਮਖਾਣੇ ਜਿਹੜੇ ਆ ਪੀਹ ਕੇ ਵੀ ਪਾ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਹੀ ਐਰਕਾ ਬਣਾ ਰਹੀ ਹਾਂ। ਪਹਿਲਾਂ ਤਾਂ ਮੈਂ ਵੀ ਪੀਸ ਲੈਂਦੀ ਹੁੰਦੀ ਸੀ ਫੁੱਲ ਮਖਾਣੇ, ਪਰ ਐਰਕਾ ਨਹੀਂ ਮੈਂ ਪੀਠੇ, ਕਿਉਂਕਿ ਸਾਰੇ ਕਹਿੰਦੇ ਕਿ ਇੱਦਾਂ ਹੀ ਪਾਓ ਤੁਸੀਂ ਸਾਬਤ ਹੀ। ਮੈਨੂੰ ਵਧੀਆ ਲੱਗਦੇ ਆ, ਦੰਦਾਂ ਥੱਲੇ ਆਉਂਦੇ ਆ ਤੇ ਬਹੁਤ ਹੀ ਵਧੀਆ ਲੱਗਦੇ ਆ। ਹੁਣ ਆਪਾਂ 1.5 ਕਿੱਲੋ ਚੀਨੀ ਵੀ ਵਿੱਚ ਪਾ ਦੇਵਾਂਗੇ, ਨਾਲ ਹੀ ਚੀਨੀ ਮਿਕਸ ਕਰ ਦੇਵਾਂਗੇ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ, ਬੀਬੀਆਂ, ਧੀਆਂ ਨੂੰ ਨਹੀਂ ਬਣਾਉਣੀ ਆਉਂਦੀ, ਉਹ ਵੀ ਸਿੱਖਣ ਵੇਖ ਕੇ ਤੇ ਐਸੇ ਤਰ੍ਹਾਂ ਹੀ ਬਣਾਇਆ ਕਰੋ ਤੇ ਐਸੇ ਤਰ੍ਹਾਂ ਘਰ ਦੇ ਬਣਵਾ ਕੇ ਖਾਇਆ ਵੀ ਕਰੋ। ਸਵੇਰੇ ਚਾਹ ਨਾਲ ਥੋੜ੍ਹੀ ਜਿਹੀ ਖਾ ਲਈ, ਦੁੱਧ ਨਾਲ ਖਾ ਲਈ ਤੇ 12 ਵਜੇ ਜਾ ਕੇ ਤੇ ਫਿਰ ਨਾਸ਼ਤਾ ਕਰ ਲਿਆ। ਨਾਸ਼ਤਾ ਸਵੇਰੇ ਪੰਜੀਰੀ ਦਾ ਕਰਿਆ ਕਰੋ ਤੇ ਫਿਰ ਰੋਟੀ ਦੁਪਹਿਰ ਦੀ ਖਾਇਆ ਕਰੋ। ਤੇ ਦੇਖੋ ਕਿੰਨੀ ਵਧੀਆ ਚੀਜ਼ ਆ ਇਹ, ਬਹੁਤ ਹੀ, ਸਾਰੀ ਜਦੋਂ ਰਲ ਗਈ ਨਾ ਤੇ ਬਹੁਤ ਹੀ ਵਧੀਆ ਹੋ ਜਾਣੀ ਆ। ਤੇ ਇਹ ਡੱਬੇ 'ਚ ਭਰ ਕੇ ਆਪਾਂ ਰੱਖ ਸਕਦੇ ਹਾਂ, ਸਾਰੇ ਆਰਾਮ ਨਾਲ ਜਿਹੜੀ ਆ ਸਾਰਾ ਪਰਿਵਾਰ ਹੀ ਖਾ ਸਕਦੇ, ਜਿਹਨੂੰ ਜਿਹਨੂੰ ਚੰਗੀ ਲੱਗਦੀ ਆ। ਇਹਦਾ ਟੇਸਟ ਹੀ ਕੁਛ ਵੱਖਰਾ ਏ ਇਸ ਚੀਜ਼ ਦਾ।
ਘਰ ਬਣਾਉਣੀ ਸਿੱਖਿਆ ਕਰੋ, ਜੇ ਬਾਹਰੋਂ ਬਣਵਾਓਗੇ ਤੇ ਕਿੰਨਾ ਪੈਸਾ ਲੱਗ ਜਾਂਦਾ ਬਾਹਰ ਦਾ ਹੀ, ਤੇ ਨਾਲੇ ਮਟੀਰੀਅਲ ਆਪਣੇ ਹਿਸਾਬ ਦਾ ਤੁਸੀਂ ਘਰ ਪਾ ਸਕਦੇ ਹੋ, ਵਧੀਆ ਪਾ ਸਕਦੇ ਹੋ। ਜਿੰਨਾ ਮਰਜ਼ੀ ਮਟੀਰੀਅਲ ਜਿਹੜਾ ਆ ਪਾਓ ਤੁਸੀਂ, ਆਪਣੇ ਹੱਥੀਂ ਪਾਈ ਜਿਹੜੀ ਚੀਜ਼ ਹੁੰਦੀ ਆ ਉਹ ਬਹੁਤ ਹੀ ਵਧੀਆ ਹੁੰਦੀ ਆ, ਠੀਕ ਹੈ। ਆਹ ਹੁਣ ਪੰਜੀਰੀ ਬਣ ਕੇ ਤੇ ਤਿਆਰ ਹੋ ਗਈ ਆ, ਰਲਾ ਦਿੱਤੀ ਮੈਂ ਸਾਰੀ। ਇਹਨੂੰ ਹੁਣ ਆਪਾਂ ਕੱਢ ਲਾਂਗੇ ਕਿਸੇ ਭਾਂਡੇ ਦੇ ਵਿੱਚ ਤੇ ਫਿਰ ਇਹਨੂੰ ਡੱਬੇ ਦੇ ਵਿੱਚ, ਠੰਡੀ ਹੋਏਗੀ ਤੇ ਡੱਬੇ ਦੇ ਵਿੱਚ ਪਾ ਦੇਵਾਂਗੇ। ਇੱਕ ਗੱਲ ਹੈ, ਇਹਨੂੰ ਥੋੜ੍ਹੀ ਜਿਹੀ ਗਰਮ ਗਰਮ ਦੇ ਵਿੱਚ ਕਦੀ ਖੰਡ ਨਹੀਂ ਪਾਉਣੀ, ਨਿੱਘੀ ਨਿੱਘੀ ਪੰਜੀਰੀ ਦੇ ਵਿੱਚ ਖੰਡ ਪਾਉਣੀ, ਯਾਨੀ ਕਿ ਥੋੜ੍ਹੀ ਥੋੜ੍ਹੀ ਠੰਡੀ ਹੋਈ ਦੇ ਵਿੱਚ ਖੰਡ ਪਾਉਣੀ ਹੈ। ਜ਼ਿਆਦਾ ਜੇ ਤੱਤੀ ਤੱਤੀ ਦੇ ਵਿੱਚ ਆਪਾਂ ਚੀਨੀ ਰਲਾਵਾਂਗੇ ਨਾ, ਉਹ ਫਿਰ ਪਾਣੀ ਹੋ ਜਾਏਗਾ ਨਿਰਾ। ਆਹ ਦੇਖੋ, ਮੈਂ ਤੇ ਆਹ ਵੇਖੋ ਪਾਤੀ ਆ ਕੌਲੀ ਦੇ ਵਿੱਚ ਤੇ ਮੈਂ ਤੇ ਲੱਗੀ ਜੇ ਖਾਣ। ਵੀਡੀਓ ਵੇਖੋ ਤੇ ਮੌਜ ਕਰੋ। RIAR FOOD channel ਆ ਜੀ। ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। Good bye.